ਭਗਵੰਤ ਮਾਨ ਕਹਿੰਦਾ ਮਜੀਠੀਆ ਜੇਲ੍ਹ 'ਚ ਸਰਕਾਰੀ ਫੈਸਿਲਿਟੀਆਂ ਮੰਗਦਾ ਸੀ। ਫਿਰ ਜਿਹੜੀਆਂ ਸਰਕਾਰੀ ਫੈਸਿਲਿਟੀਆਂ ਭਗਵੰਤ ਮਾਨ ਨੇ ਮਜੀਠੀਆ ਨੂੰ ਦਿੱਤੀਆਂ, ਉਹ ਤੁਸੀਂ ਆਪੇ ਖੁਦ ਹੀ ਸੁਣ ਲਓ ਹੁਣ ਭਗਵੰਤ ਮਾਨ ਸਾਹਿਬ ਤੋਂ।
ਬਰਬਾਦ ਕਰਕੇ ਰੱਖਤਾ ਇਹਨਾਂ ਨੇ ਪੰਜਾਬ ਨੂੰ, ਜਵਾਨੀ ਨੂੰ। ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ ਫਿਰ। ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ, ਮਿਲਣ ਵਾਸਤੇ ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਇੱਥੋਂ? ਚਿੱਟੇ ਦੇ ਕੇਸ ਚੱਲਦੇ ਆ, ਤੈਨੂੰ ਸਪੈਸ਼ਲ ਕਾਹਦਾ ਲਾਈਏ?